ਲਈ ਮੈਂ ਆਖਿਆ ਚਲੋ ਅੱਜ ਇੱਧਰਲੀ ਲਾਈਵ ਲਾ ਕੇ ਦੇਣੇ ਆ, ਆਪਣੇ ਭੈਣ ਭਰਾ ਹੀ ਆਉਣਗੇ ਵੀ ਹੋਰ ਤਾਂ ਕੋਈ ਆਉਂਦਾ ਹੀ ਨਹੀਂ, ਹਨਾ। ਤੇ ਤੁਸੀਂ ਸਾਰੇ ਜਾਣੇ ਕਿੱਥੋਂ ਕਿੱਥੋਂ ਆਪਣੇ ਨਾਲ ਜੁੜਦੇ ਆ, ਸਾਰੇ ਕਮੈਂਟਾਂ 'ਚ ਜ਼ਰੂਰ ਮਗਰੋਂ ਵੀ ਕਮੈਂਟ ਕਰਕੇ ਜਾਇਓ ਜਿਹੜੇ ਸਾਡੇ ਵਾਲੇ ਭੈਣ ਭਰਾ ਆਉਣਗੇ। ਤੇ ਮੈਂ ਦੂਜੇ ਉਸ ਤੋਂ ਪੜ੍ਹਦਾ ਕਮੈਂਟ, ਦੂਜੇ ਫੋਨ ਤੋਂ ਪੜੂੰਗਾ ਕਮੈਂਟ, ਕਿਉਂਕਿ ਇਹਦੇ ਤੇ ਆਉਣੇ ਨਹੀਂ। ਮੈਂ ਟੇਢੀ ਲਾਈਵ ਹੋਇਆ ਤੇ ਇਹ ਲਾ ਕੇ ਦੇਖਦੇ ਆ ਆਪਾਂ ਦੋ ਚਾਰ ਲਾਈਵ ਨਾ। ਤੁਸੀਂ ਇਸ ਚੀਜ਼ ਦਾ ਡਾਊਟ ਨਾ ਕਰਿਓ, ਕਿਉਂਕਿ ਮੈਂ ਤੁਹਾਡੇ ਵਾਸਤੇ ਕਰਦਾ ਇਹ ਸਾਰਾ ਕੁਝ। ਕਿਉਂਕਿ ਨਾ ਗੱਲ ਪਤਾ ਕੀ ਹੈ, ਮੈਂ ਇੱਕ ਵੀਡੀਓ ਬਣਾ ਕੇ ਪਾਉਣੀ ਆ ਜਿੰਨਿਆਂ ਦੇ ਚੈਨਲ ਆ, ਵੀ ਤੁਸੀਂ ਕਿਵੇਂ ਲਾਈਵ ਆ ਸਕਦੇ ਹੋ, ਕਿਵੇਂ ਤੁਹਾਨੂੰ ਪੈਸੇ ਬਣਨਗੇ, ਕਿਵੇਂ ਨਹੀਂ ਬਣਦੇ, ਉਹ ਚੀਜ਼ਾਂ ਦੇਖ ਰਿਹਾ ਮੈਂ, ਠੀਕ ਹੈ ਨਾ। ਕਈ ਵਾਰੀ ਮੇਰੇ ਭਰਾ ਕਹਿੰਦੇ ਕੀ ਸਾਡੇ ਨਾਲ ਮਜ਼ਾਕ ਜੇ ਕਰੀ ਜਾਂਦਾ ਯਾਰ। ਆ ਰਤਨ ਸਿੰਮੂ ਭੈਣ ਆ ਗਈ। ਆ ਥੱਲੇ ਵੇ ਵੀਰੇ ਮੇਰਾ ਲਾਈਕ ਥੱਲੇ ਡਿੱਗ ਕੇ ਟੁੱਟ ਗਿਆ। ਕੋਈ ਨਹੀਂ ਭੈਣੇ, ਕੋਈ ਨਹੀਂ, ਚੱਕ ਲਾਂਗੇ ਆਪਾਂ, ਕਿੱਡੀ ਕੁ ਗੱਲ ਆ। ਤੇ ਆਪਾਂ ਉਹ ਕਰਦੇ ਆਂ ਗੱਲਾਂ ਬਾਤਾਂ ਸਾਰੇ ਭੈਣ ਭਰਾ ਜਿੰਨੇ ਜਣੇ ਤੁਸੀਂ ਜੁੜੇ ਹੋਏ ਹੋ, ਹਨਾ। ਤੇ ਗੱਲ ਪਤਾ ਕੀ ਆ, ਮੇਰਾ ਅੱਜ ਜਿਹੜਾ ਮੈਂ ਵੀਡੀਓ ਪਾਉਣ ਡਿਆ ਗਾ ਜਾਂ ਲਾਈਵ ਕਰਨ ਲੱਗਿਆ, ਇਹ ਮੇਰੀਆਂ ਦੋ ਤਿੰਨ ਲਾਈਵ ਐਂ ਹੋਣਗੀਆਂ ਵੀ ਅਲੱਗ-ਅਲੱਗ ਤਰੀਕੇ ਨਾਲ, ਕਿਉਂਕਿ ਮੈਂ ਇਹਨਾਂ ਤੋਂ ਕਿਵੇਂ ਪੈਸੇ ਬਣਦੇ ਆ, ਲਾਈਵ ਦੇ ਉੱਤੋਂ ਕਿਵੇਂ ਪੈਸੇ ਬਣਦੇ ਆ, ਕਿਵੇਂ ਨਹੀਂ ਬਣਦੇ, ਹਨਾ। ਇਹ ਮੈਂ ਉਹ ਪ੍ਰੈਕਟੀਕਲ ਕਰ ਰਿਹਾ। ਬਹੁਤ ਜਣੇ ਭਰਾਵਾਂ ਨੂੰ ਇਹ ਡਾਊਟ ਆ ਵੀ ਖਣੀ ਵੀਰਾ ਉਹ ਕਰੀ ਜਾਂਦਾ। ਧਿਆਨ ਨਾਲ ਪੜ੍ਹੋ ਵੀਰੇ ਮੇਰਾ ਕਮੈਂਟ। ਅੱਛਾ ਵੇ ਵੀਰੇ, ਮੈਂ ਲਾਈਕ ਫੜ ਕੇ ਕਿਤੇ ਥੱਲੇ ਡਿੱਗ, ਖੜ ਜਾ ਇੱਕ ਮਿੰਟ ਭੈਣੇ ਨਾ, ਇੱਕ ਮਿੰਟ, ਮੈਂ ਦੂਜੇ ਫੋਨ ਤੋਂ ਪੜ੍ਹਦਾ ਭੈਣੇ। ਇਹ ਨਾ ਲਾਈਵ ਦੂਜੀ ਹੈ, ਇਹਦੇ ਥੱਲੇ ਵਾਲੇ ਪਾਸੇ ਮਸ਼ਹੂਰੀਆਂ ਆਉਂਦੀਆਂ ਜਾਂ ਨਹੀਂ ਆਉਂਦੀਆਂ, ਇੱਕ ਵਾਰ ਇੱਕ ਦੋ ਵਾਰੀ ਮੁੜ ਕੇ ਦੇਖਿਓ ਹਨਾ, ਬੈਕ ਜਾ ਕੇ ਦੇਖਿਓ। ਕੌਰ ਭੈਣ ਆ ਗਈ, ਸਤਿ ਸ਼੍ਰੀ ਅਕਾਲ ਭੈਣੇ। ਤੇ ਇਹਦੇ 'ਚ ਮਸ਼ਹੂਰੀਆਂ ਆਉਂਦੀਆਂ ਨਹੀਂ ਆਉਂਦੀਆਂ, ਰਿਟਰਨ ਨਾ ਕਰਿਓ ਮਸ਼ਹੂਰੀ ਕੋਈ ਵੀ, ਠੀਕ ਹੈ ਕਿ ਨਹੀਂ? ਜਿੰਨੀ ਚੱਲਦੀ ਹੈ ਚੱਲਣ ਦਿਓ। ਤੇ ਉਹ ਗੱਲ ਪਤਾ ਕੀ ਹੈ, ਆਪਾਂ ਤੁਹਾਡੇ, ਮੇਰੀ ਗੱਲ ਸੁਣੋ, ਮੈਨੂੰ ਤਾਂ ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਹਿਸਾਬ ਆ ਗਿਆ, ਪਰ ਮੈਂ ਸਾਰਾ ਕੁਝ ਕੱਟ ਕੇ ਦੇਖ ਕੇ ਸਾਰਾ ਕੁਝ ਕਰਕੇ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਉਂਗਾ। ਤੁਸੀਂ ਸਾਰੇ ਭੈਣ ਭਰਾ ਇਸ ਤਰੀਕੇ ਨਾਲ ਜਿਵੇਂ ਜਿਵੇਂ ਵਧੀਆ ਹੋਊਗਾ ਵੀ ਕਿਹੜੇ ਨਾਲ ਆਪਾਂ ਨੂੰ ਵੱਧ ਪ੍ਰੋਫਿਟ ਹੁੰਦਾ, ਕਿਹੜੇ ਨਾਲ ਘੱਟ ਹੁੰਦਾ, ਉਹ ਸਾਰਾ ਕੁਝ ਦੱਸੂਗਾ। ਸਪੋਰਟ ਕਰ ਦਿਓ ਬਾਈ। ਜੀ ਜੀ ਭੈਣੇ, ਕੋਈ ਨਹੀਂ, ਜ਼ਰੂਰ ਸਪੋਰਟ ਕਰਾਂਗੇ ਤੁਹਾਡੀ, ਕਿਉਂਕਿ ਤੁਹਾਡਾ ਚੈਨਲ ਤਾਂ ਆਪਾਂ ਪਹਿਲਾਂ ਹੀ ਇੱਧਰਲੇ ਤੋਂ ਸਬਸਕ੍ਰਾਈਬ ਕੀਤਾ ਹੋਇਆਗਾ। ਤੇ 53 ਹੋ ਗਏ ਭੈਣੇ। ਆ ਦੇਖੋ ਭੈਣੇ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਹੁਣ ਐਦੂੰ ਬਾਅਦ ਤੁਹਾਨੂੰ ਨਾ ਸਪੋਰਟ ਮੰਗਣ ਦੀ ਲੋੜ ਨਹੀਂ। ਤੁਸੀਂ ਲਾਈਵ ਦਾ ਦੇਖੋ ਚਲਾ ਕੇ, ਲਾਈਵ ਚਲਾ ਕੇ ਦੇਖੋ। ਤੇ ਇਹ ਉਲਝਿਆ ਜਿਹਾ ਕਿਵੇਂ ਪਿਆ ਯਾਰ, ਸਹੀ ਨਹੀਂ ਆ ਰਿਹਾ ਹਨਾ, ਫੋਟੋ ਨਹੀਂ ਸਹੀ ਆ ਰਹੀ, ਧੁੰਦਰੀ ਜੀ ਕਦੋਂ ਆਉਂਦੀ ਹੈ? ਇੱਕ ਮਿੰਟ ਖੜਿਓ ਬਾਈ, ਮਾੜਾ ਜਿਹਾ ਇੱਕ ਮਿੰਟ ਹੀ।
ਅੱਜ ਕੈਮਰਾ ਵੀ ਨਹੀਂ ਬੰਦ ਹੋ ਰਿਹਾ, ਪਤਾ ਨਹੀਂ ਕੀ ਗੱਲ ਹਨਾ, ਮੇਰੇ ਕੈਮਰੇ ਦੇ ਉੱਤੇ ਨਾ ਕੋਈ ਲੱਗਿਆ ਹੋਇਆ ਸ਼ਾਇਦ। ਇੱਕ ਮਿੰਟ ਇਧਰੋਂ। ਠੀਕ ਹੈ ਵੀਰੇ, ਕੋਈ ਨਹੀਂ ਭੈਣੇ, ਕੋਈ ਨਹੀਂ। ਉਹ ਪਤਾ ਗੱਲ ਕੀ ਹੈ, ਮੈਂ ਥੋੜਾ ਜਿਹਾ ਆ ਕੈਮਰਾ ਝਾੜ ਲਾਂ ਤੇ ਇਹ ਦੋ ਚਾਰ ਵੀਡੀਓ ਦੇਖਦੇ ਹਾਂ ਆਪਾਂ। ਜਿਵੇਂ ਅੱਜ ਮੈਂ ਗੈਲਰੀ ਦੇ ਵਿੱਚੋਂ ਚੱਕ ਕੇ ਵੀਡੀਓ ਲਾਈ ਸੀ, ਜਿਹੜੀ ਤੁਸੀਂ ਪਹਿਲਾਂ ਲਾਈਵ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹੀ ਜਾਂਦਾ ਸੀ, ਮੈਂ ਤੁਹਾਨੂੰ ਦੱਸਿਆ ਵੀ ਸੀ ਵੀ ਇਹ ਗੈਲਰੀ ਦੇ ਵਿੱਚੋਂ ਚੱਕ ਕੇ ਮੈਂ ਵੀਡੀਓ ਲਾਈ ਆ, ਉਹ ਲਾਈਵ ਦੇ ਵਿੱਚ ਉਹੀ ਮੋੜ ਮੋੜ ਚੱਲੀ ਜਾਊ। ਬੇਸ਼ੱਕ ਦੀ ਤੁਹਾਡੇ ਕੋਲੇ 4 ਮਿੰਟਾਂ ਦੀ, 5 ਮਿੰਟਾਂ ਦੀ ਵੀਡੀਓ ਹੈ ਹਨਾ, ਉਹ ਚੱਕ ਕੇ ਲਾ ਦਿਓ, ਕੱਲ ਤੜਕੇ ਤਿੱਕਰ ਉਵੇਂ ਹੀ ਵਾਪਸ ਮੁੜ ਮੁੜ ਉਹੀ ਚੱਲੀ ਜਾਊ, ਉਹੀ ਚੱਲੀ ਜਾਊ, ਉਹੀ ਚੱਲੀ ਜਾਊ। ਇੱਕ ਤਾਂ ਇਹ ਲਾਈਵ ਸਿੱਖਿਆ ਮੈਂ, ਇੱਕ ਆਹ ਲਾਈਵ ਸਿੱਖਿਆ। ਇਹਦੇ ਤੇ ਆਪਾਂ ਕੀ ਕਰਨਾ, ਇਹਦੇ ਤੇ ਐਡ ਆਉਂਦੀ ਹੈ ਜਾਂ ਨਹੀਂ ਆਉਂਦੀ, ਇੱਕ ਵਾਰੀ ਸਾਰੇ ਭੈਣ ਭਰਾ ਵੀ ਮਗਰ ਮੁੜ ਕੇ ਜਾ ਕੇ ਦੇਖ ਕੇ ਆਇਓ ਕਰੋ ਵੀ ਐਡ ਆਉਂਦੀ ਹੈ, ਫਿਰ ਮੈਨੂੰ ਦੱਸਿਓ। ਤੇ ਫਿਰ ਮੈਂ ਇਹਦੇ ਕੱਲ ਨੂੰ ਰਿਜ਼ਲਟ ਕੱਢੂੰ, ਕਿਉਂਕਿ ਅੱਜ ਤਾਂ ਇਹਦਾ ਪਤਾ ਨਹੀਂ ਲੱਗਣਾ ਵੀ ਆਪਾਂ ਨੂੰ ਕੋਈ ਪੇਮੈਂਟ ਆਉਂਦੀ ਹੈ ਜਾਂ ਨਹੀਂ ਆਉਂਦੀ। ਕੱਲ ਤਿੱਕਰ ਆਪਾਂ ਨੂੰ ਇਹਦੇ ਬਾਰੇ ਸਾਰੀ ਨੌਲੇਜ ਆ ਜਾਣੀ ਹੈ, ਪਤਾ ਲੱਗ ਜਾਣਾ ਵੀ ਆਊਗੀ ਜਾਂ ਨਹੀਂ ਆਊਗੀ, ਕਿਉਂਕਿ ਜਦੋਂ ਕੋਈ ਐਡ ਚੱਲੂਗੀ ਹਨਾ, ਫਿਰ ਹੀ ਆਪਾਂ ਨੂੰ ਪਤਾ ਲੱਗੂਗਾ ਨਾ ਭੈਣੇ, ਜੇ ਤੁਸੀਂ ਐਡ ਚਲਾਓਗੇ ਤਾਂ। ਤੇ ਐਡ ਕੋਈ ਵੀ ਕੱਟਿਓ ਨਾ। ਐਡ ਹਜੇ ਤੱਕ ਤਾਂ ਮੇਰੇ ਆਹ ਫੋਨ ਤੇ ਤਾਂ ਆਈ ਨਹੀਂ ਗੀ, ਤੇ ਤੁਹਾਡੇ ਫੋਨ ਤੇ ਆਉਂਦੀ ਆ ਤਾਂ ਤੁਸੀਂ ਜ਼ਰੂਰ ਦੱਸਿਓ। ਤੇ ਮੈਂ ਤੁਹਾਡੇ ਕਮੈਂਟ ਪੜ੍ਹ ਲਾਂ 2 ਮਿੰਟ ਸਾਰਿਆਂ ਦੇ। ਅੱਜ ਕਿਸੇ ਦਾ ਉਹ ਨਹੀਂ ਕੱਟਿਆ ਗਿਆ ਨਾ। ਵੀਰੇ ਮੇਰੇ ਲਾਇਕ ਫੜ ਲਓ, ਥੱਲੇ ਡਿੱਗ ਕੇ ਟੁੱਟ ਹੀ ਨਾ ਜਾਵੇ। ਅੱਛਾ, ਟੁੱਟ ਹੀ ਨਾ ਜਾਵੇ। ਮੈਂ ਸਾਰੇ ਦੇ ਕਮੈਂਟ ਹੀ ਪੜ੍ਹ ਲੈਣਾ ਪਹਿਲਾਂ। ਧਿਆਨ ਨਾਲ ਮੈਸੇਜ ਦੁਬਾਰੇ ਪੜ੍ਹ ਲਓ ਉੱਪਰ ਵਾਲਾ। ਕੋਈ ਨਹੀਂ ਭੈਣੇ, ਕੋਈ ਨਹੀਂ, ਪੜ੍ਹ ਲਿਆ ਮੈਂ, ਦੇਖ ਲਿਆ। ਹੈਲੋ ਵੀਰੇ, ਹੈਲੋ ਕੌਰ ਭੈਣੇ, ਤਗੜੀਆਂ ਕਿਵੇਂ ਹੋ? ਬਹੁਤ ਵਧੀਆ ਭੈਣੇ। ਲੱਗਦਾ ਉਧਰ ਸਬਸਕ੍ਰਾਈਬਰ। ਹੈਲੋ ਰਤਨ ਸਿੰਮੂ ਭੈਣ ਕੌਰ ਕਹਿੰਦੀ ਆ, ਵੀਰੇ ਮੈਸੇਜ ਉੱਪਰ ਵਾਲੇ ਪੜੋ। ਪੜ੍ਹ ਲਏ ਭੈਣੇ, ਪੜ੍ਹ ਲਏ। ਤੇ ਹਾਂਜੀ ਵੀਰੇ ਉਪਨਾ, ਠੀਕ ਹੈ ਜੀ, ਉਹ ਨਹੀਂ ਆਫ ਹੈ। ਠੀਕ ਹੈ ਵੀਰੇ। ਤੇ ਅੱਗੇ ਕੌਣ ਆ ਗਏ ਐਡ? ਅੱਗੇ ਭੁਪਿੰਦਰ ਸਿੰਘ ਆ ਗਏ ਬਾਈ, ਰਤਨ ਸਿੰਮੂ ਭੈਣ, ਕੌਰ ਸਿੰਮੂ, ਗੁਰੀ ਬਾਈ ਆ ਗਿਆ, ਕਹਿੰਦਾ ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੇ ਰਤਨ ਸਿੰਮੂ ਕਹਿੰਦੀ, ਵੀਰੇ ਮੇਰੇ ਮੈਸੇਜ ਉੱਪਰ ਵਾਲੇ ਪੜੋ। ਪੜ੍ਹ ਲਏ ਭੈਣੇ, ਪੜ੍ਹ ਲਏ, ਪੜ੍ਹ ਲਏ, ਮੈਂ ਉਹ ਹੁਣ ਪੜ੍ਹ ਕੇ ਆਇਆਗਾ। ਆਉਂਦੀ ਆ ਵੀਰੇ ਐਡ। ਅੱਛਾ ਆਉਂਦੀ ਆ, ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਪਤਾ ਲੱਗ ਜੂ। ਅੱਜ ਥੋੜੀ ਜਿਹੀ ਚਲਾ ਕੇ ਦੇਣੇ ਆ ਭੈਣੇ, ਤੇ ਉਹ ਤੋਂ ਬਾਅਦ ਤੁਹਾਡੀ ਸਪੋਰਟ ਕਰਨ ਆਉਂਗਾ ਮੈਂ। ਤੇ ਡਨ, ਠੀਕ ਹੈ ਜੀ, ਠੀਕ ਹੈ ਵੀਰ ਜੀ, ਪਲੀਜ਼ ਲਾਈਵ ਓਪਨ ਕਰੋ।
ਓਪਨ ਕਰਵਾ ਦਿਓ। ਓਪਨ ਤੁਸੀਂ ਚੈਨਲ ਰਜਿਸਟਰਡ ਕਰ ਲਿਆ ਭੈਣੇ? 50 ਤੇ ਜਾ ਕੇ ਚੈਨਲ ਰਜਿਸਟਰਡ ਹੋ ਜਾਂਦਾ ਹੁੰਦਾ। ਚੈਨਲ ਰਜਿਸਟਰਡ ਜ਼ਰੂਰ ਕਰਿਓ, ਠੀਕ ਹੈ ਨਾ? ਅੱਜ ਇਹ ਲਾਈਵ ਮੈਂ ਇਸ ਲੋਟ ਤਾਂ ਲਾਈ ਹੈ ਕਿਉਂਕਿ ਮੈਨੂੰ ਵੀ ਪਤਾ ਲੱਗੇ ਵੀ ਇਸ ਲੋਟ ਪੈਸਾ ਵੱਧ ਆਉਂਦਾ ਜਾਂ ਉਸ ਲੋਟ ਆਉਂਦਾ, ਕਿਹੜੇ ਲੋਟ ਆਉਂਦਾ, ਕਿਉਂਕਿ ਇਸ ਲੋਟ ਹਰ ਕਿਸੇ ਨੂੰ ਪੈਸਾ ਆਊਗਾ। ਇਸ ਲੋਟ ਜਿਹੜੀ ਲਾਈਵ ਲਾਉਣੀ ਹੈ, ਇਹਦਾ ਹਰ ਕਿਸੇ ਨੂੰ ਪੈਸਾ ਆਊਗਾ। ਤੇ ਵੀਰੇ ਨਹੀਂ ਬਲੂ ਗਿਆ। ਹਾਂ, ਇਹਦਾ ਬਲੂ ਤਾਂ ਨਹੀਂ ਗਿਆ ਅੱਜ। ਹਾਂ, ਹਾਂਜੀ, ਵਧੀਆ। ਹੈਲੋ ਕੌਰ ਜੀ, ਕਿਵੇਂ ਹੋ ਰਤਨ? ਤੇ ਹੋਰ ਕੀ ਹਾਲ ਚਾਲ ਨੇ? ਬਹੁਤ ਵਧੀਆ ਭੁਪਿੰਦਰ ਸਿੰਘ ਜੀ ਬਾਈ, ਬਹੁਤ ਵਧੀਆ। ਇਹੀ ਕਿਵੇਂ ਲਾਈਵ ਲੱਗੀ ਹੈ ਵੀਰ? ਇਹੀ ਲਾ ਕੇ ਦੇਖੀ ਆ ਬਾਈ ਆਪਾਂ, ਇਹ ਲੱਗ ਜਾਂਦੀ ਹੁੰਦੀ ਆ। ਆਪਾਂ ਥੋੜਾ ਜਿਹਾ ਚਿਰ ਰਹਾਂਗੇ ਇਹਦੇ ਲਾਈਵ ਤੇ। ਤੇ ਲਾਈਕ ਕੀਤਾ ਹੀ ਨਹੀਂ ਬਾਬੇ ਅਜੇ ਤੱਕ ਕਿਸੇ ਨੇ। ਲਾਈਕ ਜ਼ਰੂਰ ਕਰ ਦਿਓ ਮੇਰੇ ਭੈਣ ਭਰਾ, ਜਿੰਨੇ ਜਣੇ ਤੁਸੀਂ ਦੇਖੀ ਜਾਂਦੇ ਹੋ ਲਾਈਕ ਜ਼ਰੂਰ ਕਰ ਦਿਓ। 8 ਜਣੇ ਦੇਖੀ ਜਾਂਦੇ ਹੋ, ਲਾਈਕ ਇੱਕ ਆਇਆ। ਤੇ ਮੈਂ ਇਸੇ ਕਰਕੇ ਨਾ ਥੋੜਾ ਜਿਹਾ ਹੱਥ 'ਚ ਫੋਨ ਫੜਿਆ ਹੋਇਆ ਹੈ ਤੇ ਟੇਢਾ ਜਿਹਾ ਕਰਕੇ ਚੱਲਦਾ ਇਹ। ਯਾਰ ਇਹਦੇ ਮੈਸੇਜਾਂ ਦਾ ਬੜਾ ਹੀ ਆ ਬਹਿਣਾ। ਆ ਗਿਆ, ਆ ਗਿਆ, ਆ ਗਿਆ। ਵੀਰੇ ਇਸ ਤਰ੍ਹਾਂ ਲਾਈਵ ਲਾਉਣ ਦਾ ਵਾਚ ਟਾਈਮ, ਵਾਚ ਟਾਈਮ ਤਾਂ ਭੈਣੇ ਜੇ ਇਹਦਾ ਪੂਰਾ ਮਿਲਦਾ ਹੁੰਦਾ, ਇਹਦਾ ਵਾਚ ਟਾਈਮ ਬੇਸ਼ੱਕ ਦੀ 5 ਹੋਣ, 4 ਹੋਣ, ਇਹਦਾ ਪੂਰਾ ਮਿਲਦਾ ਹੁੰਦਾ। ਅੱਛਾ, ਦੇਸੀ ਗੱਲਾਂ ਵੀ ਆ ਗਈ। ਮੇਰੇ ਵੇਲੇ ਗੋਡੇ ਦੁਖਦੇ ਆ ਵੀਰੇ। ਆ ਬੱਲੇ ਬੱਲੇ ਬੱਲੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਨਾ? ਤੇ ਗੁਰੀ ਬਾਈ ਕੀ ਹਾਲ ਚਾਲ ਨੇ? ਕੌਰ ਭੈਣੇ ਹੋਰ ਦੱਸੋ, ਦੇਸੀ ਗੱਲਾਂ ਭੈਣੇ ਵਧੀਆ। ਤੇ ਅੱਗੇ ਆ ਗਏ ਕੌਰ ਭੈਣ, ਰਤਨ ਸਿੰਮੂ ਭੈਣ ਕਹਿੰਦੀ ਵੀਰੇ ਇਸ ਤਰ੍ਹਾਂ ਲਾਈਵ, ਇਹ ਤਾਂ ਮੈਂ ਪੜ੍ਹ ਹੀ ਦਿੱਤਾ। ਤੇ ਅੱਗੇ ਆ ਗਏ, ਕਿਵੇਂ ਆ ਵੀਰੇ? ਠੀਕ ਆ, ਬਹੁਤ ਵਧੀਆ ਬਾਈ, ਤੁਹਾਡਾ ਨਾਂ ਨਹੀਂ ਪੜ੍ਹਨਾ ਆਇਆ ਵੀਰੇ ਮੈਨੂੰ। ਤੇ ਐਡ ਦੱਸਿਓ ਜੀ, ਐਡ ਆਉਂਦੀ ਹੈ? ਸਾਰੇ ਜਣੇ ਆਪਣੇ ਆਪਣੇ ਚੈਨਲ ਦੂਜੇ ਚਲਾ ਕੇ ਦੇਖੋ ਕਿਹੜੇ ਕਿਹੜੇ ਚ ਐਡ ਆਉਂਦੀ ਹੈ, ਕਿਹੜੇ ਕਿਹੜੇ ਚ ਨਹੀਂ ਆਉਂਦੀ। ਫਿਰ ਮੈਂ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਪਾਉਂਗਾ ਵੀ ਕਿਵੇਂ ਇਹ ਲੱਗਦੀ ਹੈ, ਕਿੰਨੇ ਪੈਸੇ ਆਉਂਦੇ ਆ, ਕਿੰਨੇ ਨਹੀਂ ਆਉਂਦੇ। ਜੇਕਰ ਆਪਾਂ ਹੀ ਪੰਜ ਚਾਰ ਬੈਠੇ ਰਹੇ ਫਿਰ ਤਾਂ ਇਹਦੇ ਆਉਣੇ ਨਹੀਂਗੇ, ਹਨਾ? ਤੇ ਇਸ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ ਹੈਗਾ। ਦੇਸੀ ਭੈਣੇ ਗੋਡਿਆਂ ਤੇ ਬਾਮ ਲਾ ਲਓ। ਹਾਂ, ਬਾਮ ਲਾ ਲਓ ਜੀ। ਪਾਸੇ ਹੋ ਜਾਓ, ਮੇਰੀ ਛੀਟ ਛੱਡੋ। ਹਾਂਜੀ, ਛੀਟ ਛੱਡੋ ਜੀ ਦੇਸੀ ਗੱਲਾਂ ਦੀ। ਤੇ ਪਹਿਲਾਂ ਵਾਲੀ ਲਾਈਵ ਜਿਹੜੀ ਲੱਗੀ ਸੀ, ਉਹ ਕੌਣ ਕੌਣ ਆਇਆ ਸੀ ਤੁਹਾਡੇ ਚੋਂ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ? ਸੱਚੀ ਦੱਸਿਓ ਵੀ ਪਤਾ ਲੱਗਿਆ ਜਾਂ ਨਹੀਂ ਲੱਗਿਆ?
ਦੇਸੀ ਗੱਲਾਂ ਜੀ, ਤੁਸੀਂ ਵੀ ਆਏ ਸੀਗੇ ਤੇ ਰਤਨ ਸਿੰਮੂ ਭੈਣ ਵੀ ਆਈ ਸੀ ਤੇ ਹੋਰ ਵੀ ਸਾਰੇ ਆਏ ਸੀ, ਪਤਾ ਲੱਗਿਆ ਸੀ? ਪਲੀਜ਼ ਦੱਸੋ। ਕੋਈ ਖਾਸ ਫਾਇਦਾ ਨਹੀਂ ਹੈਗਾ ਮਾਮੇ ਇਹ ਲਾਈ ਦਾ। ਇਹ ਲਾਈ ਦਾ ਐ ਆ ਬਾਈ, ਇਹਦੇ ਤੇ ਐਡ ਚੱਲਦੀ ਆ, ਉਹਦੇ ਤੇ ਐਡ ਨਹੀਂ ਚੱਲਦੀ। ਹਜੇ ਅੱਜ ਬਹੁਤ ਕੁਝ ਹੋ ਰਿਹਾ ਗੂਗਲ ਵੱਲੋਂ, ਕੈਮਰਾ ਨਹੀਂ ਬੰਦ ਹੋ ਰਿਹਾ, ਹੋਰ ਕਈ ਚੀਜ਼ਾਂ, ਠੀਕ ਹੈ ਕਿ ਨਹੀਂ? ਇੱਕ ਤੁਸੀਂ ਦੇਖਿਆ ਹੋਣਾ ਪਿਛਲੇ 5-7 ਦਿਨਾਂ, 10 ਦਿਨਾਂ 'ਚ ਤੁਸੀਂ ਵੀਡੀਓ ਪਾਈ ਹੋਊ ਤੇ ਉਹਦੇ ਨਾਲ ਅੰਗਰੇਜ਼ੀ ਦੇ ਵਿੱਚ ਆਵਾਜ਼ਾਂ ਜਿਹੀਆਂ ਆਈ ਜਾਂਦੀਆਂ ਹੋਣਗੀਆਂ ਹਨਾ, ਉਹ ਵੀ ਗੂਗਲ ਦਾ ਹੀ ਹਜੇ ਉਹ ਕਰੀ ਜਾਂਦੇ ਆ, ਇਹ ਫੰਕਸ਼ਨ ਜੇ ਲੋਡ ਕਰੀ ਜਾਂਦੇ ਆ। ਤੇ ਜੇ ਆਖੋ ਤਾਂ ਆਪਾਂ ਸਿੱਧੇ ਲਾਈਵ ਆ ਕੇ ਦੇਖਦੇ ਆ। ਇੱਕ ਮਿੰਟ, ਐਸੇ ਤਰੀਕੇ ਨਾਲ ਕਰਕੇ ਦੇਖੀਏ ਜੇ ਹੋ ਜੂ ਤਾਂ। ਨਹੀਂ ਹੁੰਦਾ ਭਾਈ। ਆਪਾਂ ਨਾ ਐਂ ਕਰਦੇ ਆ ਯਾਰ, ਅਸਲ ਦੇ ਵਿੱਚ ਦੂਜੂ ਹੀ ਆਉਨੇ ਆ ਕੱਟ ਕੇ ਥੋੜਾ ਜਿਹਾ ਟਾਈਮ, ਕਿਉਂਕਿ ਆਪਾਂ ਸਪੋਰਟਿੰਗ ਲਾਈਵ ਆਉਣਾ, ਇਹ ਤਾਂ ਆਪਾਂ ਊਂ ਲਾ ਕੇ ਦੇਖੀ ਆ ਇੱਕ, ਕਿਉਂਕਿ ਬਹੁਤ ਚੀਜ਼ਾਂ ਸਿੱਖਣੀਆਂ ਵੀ ਚਾਹੀਦੀਆਂ ਹੁੰਦੀਆਂ ਤੇ ਹੌਲੀ ਹੌਲੀ ਆਪਾਂ ਸਿੱਖ ਵੀ ਜਾਵਾਂਗੇ। ਮੈਂ ਕੱਟ ਕੇ ਲਾਈਵ ਆਉਣਾ ਵੀਰੇ ਓਏ, ਤੇ ਫਿਰ ਆਪਾਂ ਰਤਨ ਸਿੰਮੂ ਭੈਣ ਦੀ ਸਪੋਰਟ ਕਰਾਂਗੇ। ਇਹ ਇੱਕ ਜਾਊ ਹੁਣ ਵੀਰੇ, ਇਹ ਲਾਈਵ ਤੇ ਕਲੈਪ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਕਰਾਂਗੇ ਸਾਰੇ ਜਣੇ ਭੈਣ ਭਰਾ। ਮੈਂ ਹੁਣੇ ਹੀ ਆਉਣਾ ਲਾਈਵ ਬੈਕ। ਓਕੇ।